ਕੀ ਰੀਜ਼ਨ ਕੀ ਹੈ ਜੀ ਜਿਹੜੀ ਇੰਨੀ ਇਹ ਖਰਾਬ ਹੋ ਚੁੱਕੀ ਆ?
ਇਹ ਰੀਜਨ ਇਹੀ ਹੈ ਜੀ, ਕੈਪਟਨ ਨੇ ਸਾਨੂੰ ਲਾਰਾ ਲਾਤਾ ਸੀ ਵੀ ਮਹੀਨਾ ਰੁਕ ਜਾਓ ਤੇ ਤੁਹਾਨੂੰ ਬੋਨਸ ਵੀ ਦੇਵਾਂਗਾ ਤੇ ਸਹੀ ਰੇਟ ਤੇ ਖਰੀਦੂੰਗਾ। ਉਦੋਂ ਬਾਅਦ ਇਹਦਾ ਰੇਟ ਖਤਮ ਕਰਤਾ ਉਹਨਾਂ ਨੇ ਕਿ ਸਰਕਾਰੀ ਰੇਟ ਸੀਗਾ 1925, 1925 ਦੇ ਬਜਾਏ ਤੇ ਹੁਣ 12, 13, 1400 ਨੂੰ ਇਹ ਕਣਕ ਵਿਕਦੀ ਆ। ਸਾਡਾ ਹੁਣ ਵੇਚਣ ਨੂੰ ਜੀ ਨਹੀਂ ਕਰਦਾ।
ਫਿਰ 300 ਕੁਇੰਟਲ ਦੇ ਤਕਰੀਬ ਆਈ ਸਾਡੀ ਇਹ ਕਣਕ। ਅਸੀਂ ਕੋਈ ਨਹੀਂ ਇਹਦੇ ਵਿੱਚੋਂ ਫਸਲ ਵੇਚੀ ਨਹੀਂ ਹੈਗੀ ਜੀ। ਉਸ ਤੋਂ ਬਾਅਦ ਇਹ ਖਰਾਬ ਹੋ ਗਈ ਮੀਂਹਾਂ ਦੇ ਕਾਰਨ। ਅਸੀਂ ਇਹਨੂੰ ਹੁਣ ਪੱਖਾ ਵੀ ਲਾ ਚੁੱਕੇ ਹਾਂ ਤੇ ਲਗਾਤਾਰ ਇਹਦੇ 'ਚ ਦਵਾਈ ਪਾਈ ਜਾ ਰਹੇ ਹਾਂ ਜੀ। ਹੁਣ ਜੇ ਅਸੀਂ ਪ੍ਰਾਈਵੇਟ ਕੋਲੇ ਜਾਂਦੇ ਹਾਂ, ਮਿੱਲ ਕੋਲੇ, ਕਿਸੇ ਕੋਲੇ ਵੀ ਜਾਂ ਚੱਕੀਆਂ ਵਾਲਿਆਂ ਕੋਲੇ ਜਾਂਦੇ ਹਾਂ ਜੀ, ਉਹ 1200 ਜਾਂ 1400 ਜਾਂ 1300 ਰੇਟ ਇਸ ਤਰ੍ਹਾਂ ਕਰਕੇ ਸਾਡੇ ਤੋਂ ਮੰਗ ਕਰਦੇ ਆ ਜੀ। ਅਸੀਂ ਇੰਨੀ ਮਿਹਨਤ ਕਰਕੇ ਜੀ ਹੁਣ ਉਹਨਾਂ ਨੂੰ ਇਹ ਘਟੀਆ ਰੇਟ 'ਚ ਦੇ ਨਹੀਂ ਸਕਦੇ ਜੀ।
ਤੇ ਸਰਕਾਰੀ ਰੇਟ ਕੀ ਸੀਗਾ ਜਦੋਂ ਇਹ ਆਪਣੇ ਇਸ ਵਾਰ ਕਣਕ?
1925 ਰੁਪਏ ਰੇਟ ਸੀਗਾ ਜੀ ਮੰਡੀ ਦਾ ਉਸ ਟਾਈਮ ਤੇ ਇਹ ਕੈਪਟਨ ਸਰਕਾਰ ਦੀ ਅਣਗਹਿਲੀ ਕਾਰਨ ਅਸੀਂ ਰੱਖ ਬੈਠੇ, ਉਹਦੇ ਲਾਰੇ ਕਾਰਨ ਕੈਪਟਨ ਦੇ ਜੀ ਸਾਨੂੰ ਇਹ ਘਾਟਾ ਪੈ ਗਿਆ ਜੀ ਇਹ ਚੀਜ਼ ਦਾ। ਅਸੀਂ ਸਰਕਾਰਾਂ ਤੋਂ ਮੰਗ ਚਾਹੁੰਦੇ ਹਾਂ ਵੀ ਜਿਸ ਤਰ੍ਹਾਂ ਅੱਗੇ ਕਦੇ ਵੀ ਅੱਜ ਤਾਈਂ ਰੇਟ ਘੱਟ ਨਹੀਂ ਹੋਇਆ ਜੀ, ਬਾਅਦ ਚੋਂ ਅੱਜ 6 ਮਹੀਨੇ ਹੋ ਚੁੱਕੇ ਆ ਕਣਕ ਪਈ ਨੂੰ ਘਰੇ ਜੀ, ਲਗਾਤਾਰ ਰੇਟ ਡਾਊਨ ਆ ਰਿਹਾ ਜੀ। ਮੋਦੀ ਜੀ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਕਹਿੰਦੇ ਆ ਵੀ ਆਉਣ ਵਾਲੇ ਸਮੇਂ 'ਚ ਮਾੜਾ ਹੋਊਗਾ, ਅਸੀਂ ਕਹਿੰਦੇ ਆ ਅੱਜ ਦੇਖੋ, ਅੱਜ ਹੀ ਹੋ ਰਿਹਾ ਵਾ। ਤੁਹਾਡੇ ਰਾਜ 'ਚ ਪਹਿਲੀ ਵਾਰ ਕਣਕ ਦਾ ਰੇਟ ਡਾਊਨ ਪਿਆ ਜੀ, ਅੱਜ ਤਾਈਂ ਨਹੀਂ ਅਸੀਂ ਦੇਖਿਆ ਸੀ ਰੌਲ।
ਤੁਹਾਨੂੰ ਸਭ ਤੋਂ ਪਹਿਲਾਂ ਰੋਕ ਕਿੱਥੇ ਲਾਈ ਗਈ? ਪੰਜਾਬ ਚ ਲਾਈ ਗਈ ਕਿ ਪੰਜਾਬ ਤੋਂ ਬਾਹਰ?
ਸ਼ੰਭੂ ਬਾਰਡਰ ਜੀ।
ਸ਼ੰਭੂ ਬੈਰੀਅਰ ਤੇ। ਤੇ ਤੁਸੀਂ ਜਦੋਂ ਪਹਿਲਿਆਂ ਦੇ ਵਿੱਚ ਕਤਾਰ ਦੇ ਵਿੱਚ ਸੀਗੇ, ਤੁਸੀਂ ਮੂਹਰਲਿਆਂ ਦੇ ਵਿੱਚ?
ਹਾਂਜੀ, ਮਗਰਲੀ ਸਾਈਡ ਸੀ ਥੋੜਾ ਜਿਹਾ। ਜਦ ਨੂੰ ਉਹ ਮੁੰਡੇ ਨੇ ਉੱਤੋਂ ਕੀ ਕੀਤਾ, ਜਿਹੜੀ ਪਾਣੀ ਵਾਲੀ ਉੱਤੋਂ ਉਹਨੇ ਬਲੌਕ ਕਰਤੀ, ਬੰਦ ਕਰਤੀ।
ਠੀਕ ਹੈ ਜੀ।
ਸਾਨੂੰ ਕਿ ਲੰਘਣ ਦਾ ਮੌਕਾ ਮਿਲ ਗਿਆ।
ਠੀਕ ਆ ਜੀ।
ਉਹ ਜਿਹੜਾ ਗੰਦਾ ਪਾਣੀ ਆ ਕਿ ਅਸੀਂ ਆਪਣੇ ਬਾਥਰੂਮ ਵਾਲੇ ਵੀ ਹੱਥ ਨਹੀਂ ਧੋ ਸਕਦੇ, ਜਿਹੜਾ ਸਾਡੇ ਤੇ ਛਿੜਕਾਅ ਹੋਇਆ। ਜਿਹੜਾ ਖੱਟਰ ਆ, ਉਹਨੇ ਕੀ ਕੀਤਾ, ਉਹਨੇ ਤਾਂ ਸੜਕ ਦਾ ਰੋਡ ਵੀ ਪੱਟਤਾ। ਅਸੀਂ ਇਹ ਵੀ ਬਿਆਨਬਾਜ਼ੀ ਕੀਤੀ ਵੀ ਅੱਜ ਤਾਈਂ ਧਰਨੇ ਦੇਣ ਜਾਂਦੇ ਹਾਂ, ਪਰ ਸਾਡਾ ਰੋਡ ਪੱਟਿਆ ਨਹੀਂ ਗਿਆ ਅੱਜ ਤਾਈਂ। ਤੇ ਜਿਹੜੇ ਟਿੱਪਰ ਲਾਉਣੇ ਸੀ, ਉਹ ਤਾਂ ਵਾਕਈ ਨਹੀਂ ਸੰਗਲ ਸੀ, ਬਹੁਤ ਜ਼ਿਆਦਾ ਮਜ਼ਬੂਤ ਸੀਗੇ, ਜੇ ਕਿ ਸਾਨੂੰ ਟਰਾਲੀਆਂ ਵੀ ਕਿ ਧੱਕਾ ਲਾ ਕੇ ਅਸੀਂ ਲੰਘਾਈਆਂ। ਕੁੰਡਲੀ ਬਾਰਡਰ ਤੇ ਜਦੋਂ ਲਾਠੀ ਚਾਰਜ ਹੋਇਆ ਨਾ, ਉਹ ਲਾਸਟ ਵਾਲੇ ਕੁੰਡਲੀ ਬਾਰਡਰ ਤੇ ਮੇਰੇ ਤੇ ਮਤਲਬ ਇੰਟਰੋਗੇਟ ਹੋ ਗਈ ਆ ਕੁੰਡਲੀ ਬਾਰਡਰ ਤੇ। ਉਦੋਂ ਇਹ ਸੋਚਿਆ ਸੀਗਾ ਵੀ ਹੁਣ ਆਪਾਂ ਦਿੱਲੀ ਜਾ ਕੇ ਰੁਕਣਾ, ਵੀ ਰਾਹ 'ਚ ਕੋਈ ਰੁਕਣ ਦਾ ਕੋਈ ਅਧਿਕਾਰ ਨਹੀਂ, ਵੀ ਜੇ ਆਪਾਂ ਦਿੱਲੀ ਦੀ ਜਾ ਕੇ ਹਿੱਕ ਤੇ ਬੈਠਾਂਗੇ ਤਾਂ ਹੀ ਮਸਲਾ ਹੱਲ ਹੋਣਾ, ਨਹੀਂ ਨਹੀਂ ਹੋਣਾ। ਜਦੋਂ ਸਾਡੀ ਜ਼ਮੀਨ ਮਾਂ ਨੂੰ ਪਿਓ ਦਾਦੇ ਦੀ ਬਣਾਈ ਹੋਈ ਨੂੰ ਇਹ ਸਾਨੂੰ ਕੁਰਹਿਤ ਕਰ ਰਿਹਾ ਮੋਦੀ, ਤੇ ਫਿਰ ਇਹ ਸਾਡਾ ਰਹਿ ਵੀ ਕੀ ਗਿਆ? ਇਹ ਤੋਂ ਤਾਂ ਮਰੇ ਹੀ ਚੰਗੇ ਅਸੀਂ। ਕਿ ਮੈਨੂੰ ਜ਼ਿੰਦਗੀ 'ਚ ਮਾਣ ਸੀ, ਮੈਂ ਅੱਜ ਤਾਈਂ ਮੇਰੇ ਸੋਟੀ ਵੀ ਨਹੀਂ, ਡੱਕਾ ਵੀ ਨਹੀਂ ਵੱਜਿਆ। ਇੱਜ਼ਤ ਪੱਖੋਂ ਮਾਲਕ ਨੇ ਕਿਰਪਾ ਕੀਤੀ, ਪਰ ਪੁਲਿਸ ਦੇ ਡੰਡੇ ਬਹੁਤ ਜ਼ਿਆਦਾ ਉਹਨਾਂ ਨੇ ਮਾਰੇ, ਜਿਹੜੀ ਮੇਰੇ ਨੱਕ ਐਸ ਵੱਜੇ। ਜਿਹੜੇ ਦੋ ਮੇਰੇ ਨਾਲ ਦੇ ਸਾਥੀ ਸੀ ਕਿ ਉਹਨਾਂ ਦਾ ਸਿਰ ਮੈਂ ਲਹੂ ਲੁਹਾਨ ਹੋਏ ਅੱਖਾਂ ਦੇ ਨਾਲ ਦੇਖੇ।
ਉਸ ਟਾਈਮ ਹਨੇਰੀ ਵੀ ਆਈ ਆ, ਜਿਹੜੇ ਟਾਈਮ ਇਹ ਕੁੰਡਲੀ ਬਾਰਡਰ ਤੇ ਵਾਕਾ ਹੋਇਆ, ਅੱਥਰੂ ਗੈਸ ਛੱਡੇ ਗਏ ਆ, ਤੇ ਉਦੋਂ ਮਤਲਬ ਇੱਧਰੋਂ ਹਨੇਰੀ ਉੱਠੀ ਆ ਤੇ ਪੁਲਿਸ ਵਾਲੇ ਵੀ ਉਹ ਜਿਹੜੇ ਸੀਗੇ ਕਰਮਚਾਰੀ, ਉਹ ਵੀ ਭੱਜ ਚੁੱਕੇ ਸੀ।
ਉਹਨਾਂ ਦਾ ਇਹ ਕਹਿਣਾ ਵਾ ਵੀ ਇਹ ਖਾਲਿਸਤਾਨੀ ਨੇ, ਇਹਦੇ ਬਾਰੇ ਤੁਸੀਂ ਕੀ ਕਹਿੰਦੇ ਹੋ?
ਨਹੀਂ ਜੀ, ਖਾਲਿਸਤਾਨ ਦੀ ਤਾਂ ਕੋਈ ਮੰਗ ਹੀ ਕੋਈ ਨਹੀਂ। ਇਹ ਸਾਡਾ ਹੈਗਾ ਖੇਤੀ ਦਾ ਨਿੱਜੀ, ਸਾਡਾ ਹੈਗਾ ਧੰਦੇ ਦਾ। ਜਿਹੜੇ ਤਿੰਨ ਕਾਲੇ ਕਾਨੂੰਨ ਇਹਨਾਂ ਨੇ ਪਾਸ ਕੀਤੇ, ਉਹ ਸਾਡੇ ਬਹੁਤ ਦੋਖੀ ਆ। ਦੇਖੋ, ਜਿਹੜੀ ਫਿਕਸ ਰੇਟ ਹੁੰਦਾ, ਮੰਨ ਕੇ ਚੱਲੋ ਕਣਕ ਦਾ 1925 ਸੀ, ਅੱਜ ਮੇਰੇ ਕਣਕ ਘਰੇ ਜਾ ਕੇ ਦੇਖ ਸਕਦੇ ਆ, ਸਾਰੀ ਕਣਕ ਉਵੇਂ ਬਰਬਾਦ ਹੋ ਰਹੀ ਆ, ਖਰਾਬ ਹੋ ਰਹੀ ਆ। ਹੁਣ ਨਹੀਂ ਜਾਂਦੇ, ਕਿਸੇ ਪਾਸੇ ਨਹੀਂ ਜਾਂਦੇ। ਜਿਹੜੀ ਕਿਸਾਨ ਯੂਨੀਅਨ ਜਥੇਬੰਦੀ 31 ਮੈਂਬਰੀ ਕਮੇਟੀ ਬਣੀ ਆ, ਸਾਡਾ ਇਹ ਵੀ ਉਹਦਾ ਮੋਬਾਈਲ ਨੰਬਰ ਦਿੱਤਾ ਵੀ ਜਿਹੜਾ ਕੋਈ ਕਿਸਾਨ ਵਿਕ ਗਿਆ, ਉਸੇ ਕੁੰਡਲੀ ਬਾਰਡਰ ਵਾਲੇ ਆ, ਜਿਹੜਾ ਵੀ ਇਹਨਾਂ ਚੋਂ ਵਿਕ ਗਿਆ, ਗੋਲੀ ਇੱਥੇ ਮਾਰਾਂਗੇ। ਸਾਡਾ ਇਹ
ਇਹ ਜਿਹੜੀ ਤੁਸੀਂ ਗੱਲ ਕਰ ਰਹੇ ਸੀ ਕਣਕ ਦੀ ਸੜੀ ਹੋਈ, ਇਹ ਟੋਟਲ ਇਹਦਾ ਕੀ ਰੀਜ਼ਨ ਕੀ ਹੈ ਜੀ, ਜਿਹੜੀ ਇੰਨੀ ਇਹ ਖਰਾਬ ਹੋ ਚੁੱਕੀ ਆ?
ਹਾਂਜੀ, ਹਾਂਜੀ। ਇਹ ਰੀਜ਼ਨ ਇਹੀ ਹੈ ਜੀ, ਕੈਪਟਨ ਨੇ ਸਾਨੂੰ ਲਾਰਾ ਲਾਤਾ ਸੀ ਵੀ ਮਹੀਨਾ ਰੁਕ ਜਾਓ ਤੇ ਤੁਹਾਨੂੰ ਬੋਨਸ ਵੀ ਦੇਊਂਗਾ ਤੇ ਸਹੀ ਰੇਟ ਤੇ ਖਰੀਦੂੰਗਾ। ਉਦੋਂ ਬਾਅਦ ਇਹਦਾ ਰੇਟ ਖਤਮ ਕਰਤਾ ਉਹਨਾਂ ਨੇ ਕਿ ਸਰਕਾਰੀ ਰੇਟ ਸੀਗਾ 1925, 1925 ਦੇ ਬਜਾਏ ਤੇ ਹੁਣ 12, 13, 1400 ਨੂੰ ਇਹ ਕਣਕ ਵਿਕਦੀ ਆ। ਸਾਡਾ ਹੁਣ ਵੇਚਣ ਨੂੰ ਜੀ ਨਹੀਂ ਕਰਦਾ ਤੇ ਸਾਨੂੰ ਘਾਟਾ ਬਹੁਤ ਜ਼ਿਆਦਾ ਪੈ ਗਿਆ।
ਤੇ ਕਿੰਨੀ ਮਾਤਰਾ ਕਿੰਨੀ ਹੈ ਜੀ, ਕਿੰਨੇ ਕੁਆਂਟਲ ਆ ਤੁਹਾਡੇ ਕੋਲ ਇਹ?
ਮਾਤਰਾ ਜੀ 300 ਕੁਆਂਟਲ, 400 ਦੇ ਨੇੜੇ ਪਈ ਆ, ਸਾਰਾ ਸਟੋਰ ਹੀ ਪਿਆ, ਉਵੇਂ ਹੀ ਪਿਆ ਜੀ, ਵੇਚਿਆ ਨਹੀਂ। ਹੁਣ ਸਾਨੂੰ ਜਾਣੀ ਪਰੇਸ਼ਾਨੀ ਇਹੀ ਆ ਵੀ ਸਾਡਾ ਲੈਣਾ ਦੇਣਾ ਵੀ ਉਵੇਂ ਪਿਆ ਹਲੇ।
ਇਹ ਆਪਣੀ ਤੁਹਾਡੀ ਕੱਲਿਆਂ ਦੀ ਸਮੱਸਿਆ ਵਾ ਕਿ ਸਾਰਿਆਂ ਦੀ ਸਮੱਸਿਆ?
ਸਾਰਿਆਂ ਦੀ ਸੀ ਜੀ, ਸਾਰਿਆਂ ਦੀ ਸੀ। ਜਿਹੜੇ ਵੇਚ ਗਏ, ਵੇਚ ਗਏ, ਜਿਹੜੇ ਇਹਨਾਂ ਨੇ ਸਾਨੂੰ ਕਲੋਨੇ ਦੇ ਚੱਕਰ 'ਚ ਪਾ ਲਿਆ ਨਾ ਵੀ ਆੜ੍ਹਤੀਏ ਕਹਿੰਦੇ ਸੀ ਵੀ ਕੱਲਾ ਕੱਲਾ ਤੁਰੇ ਆਓ, ਵੀ ਕੇਰਾਂ ਘਰੇ ਲਾ ਲਓ, ਸਟੋਰ ਕਰ ਲਓ, ਉਦੋਂ ਬਾਅਦ ਇਹਨਾਂ ਨੇ ਰੇਟ ਡਾਊਨ ਕਰਤਾ, ਉਹਦੇ ਕਾਰਨ ਇਹ ਸਾਰਾ ਸਿਸਟਮ ਖਰਾਬ ਹੋ ਗਿਆ ਜੀ।
ਤੇ ਇਸ ਵਜ੍ਹਾ ਦੀ, ਇਹ ਵੀ ਵਜ੍ਹਾ ਬਿੱਲ 'ਚ ਹੈਗੀ ਹੈ ਜੀ, ਜਿਹੜਾ ਬਿੱਲ ਆਪਾਂ ਜਿਹਦੇ ਪਿੱਛੇ?
ਹਾਂਜੀ, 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 ਉਹੀ ਰੌਲਾ ਜੀ, ਉਹੀ ਮੁੱਦਾ ਹੀ ਉਹ ਆ। ਹਰ ਇੱਕ ਚੀਜ਼ ਦਾ ਜਿਹੜੀਆਂ ਤਿੰਨ ਇਹਨਾਂ ਨੇ ਲਾਗੂ ਕੀਤੀਆਂ, ਬਿੱਲ ਕਿਵੇਂ ਕੀਤੇ ਆ ਵੀ ਜਿਵੇਂ ਪੱਕਾ ਰੇਟ ਆ ਮੱਕੀ ਦਾ, ਇਹਨਾਂ ਨੇ ਮੰਨਿਆ ਸੀ 1850 ਰੁਪਏ, ਉਹ ਆਪਣੀ ਜਗਰਾਉਂ ਮੰਡੀ 1100 ਤੋਂ ਲੈ ਕੇ 600 ਰੁਪਈਆ ਵੀ ਇਹਨਾਂ ਨੇ ਵੇਚਣੀ ਪਈ ਸਾਨੂੰ, ਕਿਉਂ ਮਜਬੂਰੀ ਸੀ ਇੰਨੀ, ਅਸੀਂ ਸਟੋਰ ਨਹੀਂ ਕਰ ਸਕੇ। ਤੇ ਇਹ ਕਣਕ ਦਾ ਸਟੋਰ ਅਸੀਂ ਇਹੀ ਬਹਾਨੇ 'ਚ ਇਹਨਾਂ ਨੇ ਸਾਨੂੰ ਸਟੋਰ ਕਰਵਾਤੀ ਵੀ ਅਸੀਂ ਤੁਹਾਡੇ ਤੋਂ ਵੱਧ ਰੇਟ ਤੇ ਖਰੀਦਾਂਗੇ, ਪਰ ਖਰੀਦਣ ਦੇ ਬਜਾਏ ਆਹ ਹਾਲਤ, ਸਾਰਾ ਨੁਕਸਾਨ ਹੋ ਗਿਆ ਸਾਡਾ। ਉਹੀ ਸਾਡਾ ਅਸਲੀ ਮੁੱਦਾ ਹੀ ਇਹ ਆ ਜੀ, ਖੇਤੀ ਧੰਦੇ ਦਾ, ਬਸ ਇਹੀ ਰੌਲਾ ਸਾਡਾ।
ਇਹ ਹੁਣ ਇਹ ਤੁਸੀਂ ਹੁਣ ਡੰਗਰਾਂ ਨੂੰ ਪਾਉਣ ਤੋਂ ਸਿਵਾਏ ਜਾਂ ਕੁਝ ਹੋਰ ਕਰਨ ਤੋਂ ਸਿਵਾਏ ਕਿਸੇ ਕੰਮ ਆਏਗੀ ਜੀ ਇਹ?
ਨਹੀਂ ਜੀ, ਮੁਸ਼ਕਲ ਆ ਜੀ ਡੰਗਰਾਂ ਦੇ। ਹੁਣ ਤੁਹਾਡੇ ਸਾਹਮਣੇ ਗਲੀ ਪਈ ਆ, ਹੁਣ ਇਹ ਤਾਂ ਡੰਗਰਾਂ ਦੇ ਵੀ ਆਉਣ ਦਾ ਕੋਈ ਹੈ ਨਹੀਂ ਗਾ ਵੀ ਇਹ ਸਾਨੂੰ ਡੰਗਰਾਂ ਦੇ ਕੰਮ ਆਊਗੀ। ਹੋਰ ਵੀ ਸਾਡੀ ਆ ਟਰਾਲੀ 'ਚ ਵੀ ਪਈ ਆ, ਬੋਰੀਆਂ ਬੋਰੀਆਂ ਭਰੀ ਜਾਂਦੇ ਆ, ਬਸ ਬੇਕਾਰ ਹੀ ਆ ਜੀ, ਸਮਝ ਲਓ ਬੇਕਾਰ ਹੈ, ਤਾਂ ਕਿਸੇ ਅਰਥ ਨਹੀਂ ਆਉਣੀ ਸਾਡੇ।
ਤੁਹਾਡਾ ਨਾਮ ਕੀ ਹੈ ਜੀ?
ਹਰਵਿੰਦਰ ਸਿੰਘ ਹੈ ਜੀ।
ਤੁਸੀਂ ਕੀ ਲੱਗਦੇ ਹੋ ਇਹਨਾਂ ਦੇ?
ਬੇਟਾ ਲੱਗਦਾ ਜੀ ਮਲਕੀਤ ਸਿੰਘ ਦਾ।
ਕਿੰਨੀ, ਬਜ਼ੁਰਗਾਂ ਦੇ ਕਹਿਣ ਮੁਤਾਬਕ ਸਾਰੀ ਜਿਹੜੀ ਕਣਕ ਸੀ ਤੁਹਾਡੀ, ਜਿਹੜੀ ਵਾਧੂ 100 ਰੁਪਏ ਦੇ ਵੀ ਜਿਹੜਾ ਉਹਨਾਂ ਨੇ ਬੋਨਸ ਦੇ ਰੂਪ ਦੇ ਵਿੱਚ ਦੇਣਾ ਸੀ, ਉਹਦੇ ਵਿੱਚ ਤੁਸੀਂ ਰੱਖੀ, ਤੇ ਹੁਣ ਤਕਰੀਬਨ ਤਕਰੀਬਨ ਅਸੀਂ ਦੇਖ ਹੀ ਚੁੱਕੇ ਹਾਂ ਵੀ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਹੈ ਔਰ ਕਾਫੀ ਮਾਤਰਾ ਦੇ ਵਿੱਚ ਪਈ ਹੈ ਇਹ।
ਹਾਂਜੀ।
ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਕੈਪਟਨ ਸਾਹਿਬ ਨੇ ਪਹਿਲਾਂ ਸਾਨੂੰ ਲਾਰਾ ਲਾਇਆ ਸੀਗਾ ਵੀ ਜੇ ਕਰੋਨਾ ਦੇ ਕਾਰਨ ਵੀ ਮਤਲਬ ਉੱਥੇ ਨਾ ਲੈ ਕੇ ਜਾਓ ਤੁਸੀਂ ਮੰਡੀ 'ਚ, ਵੀ ਜਿਹੜੇ ਜ਼ਿਮੀਂਦਾਰ ਇੱਕ ਮਹੀਨਾ ਘਰੇ ਰੋਕਣਗੇ ਆਪਣੀ ਫਸਲ, ਅਸੀਂ ਉਹਨਾਂ ਨੂੰ 100 ਰੁਪਇਆ ਬੋਨਸ ਦਿੱਤਾ ਜਾਊ ਕੁਇੰਟਲ ਮਗਰ ਜੀ। ਉਸ ਤੋਂ ਬਾਅਦ ਅਸੀਂ ਉਹਨਾਂ ਦੀ ਵੇਟ ਕੀਤੀ ਜੀ। ਉਸ ਤੋਂ ਬਾਅਦ ਰੇਟ ਲਗਾਤਾਰ ਡਾਊਨ ਪੈਂਦਾ ਰਿਹਾ ਜੀ। ਫਿਰ 300 ਕੁਇੰਟਲ ਦੇ ਤਕਰੀਬ ਆਈ ਸਾਡੀ ਇਹ ਕਣਕ। ਅਸੀਂ ਕੋਈ ਨਹੀਂ ਇਹਦੇ ਵਿੱਚੋਂ ਫਸਲ ਵੇਚੀ ਨਹੀਂ ਹੈਗੀ ਜੀ। ਉਸ ਤੋਂ ਬਾਅਦ ਇਹ ਖਰਾਬ ਹੋ ਗਈ ਜੀ ਮੀਂਹਾਂ ਦੇ ਕਾਰਨ। ਅਸੀਂ ਇਹਨੂੰ ਹੁਣ ਪੱਖਾ ਵੀ ਲਾ ਚੁੱਕੇ ਹਾਂ ਤੇ ਲਗਾਤਾਰ ਇਹਦੇ 'ਚ ਦਵਾਈ ਪਾਈ ਜਾ ਰਹੇ ਹਾਂ ਜੀ। ਹੁਣ ਜੇ ਅਸੀਂ ਪ੍ਰਾਈਵੇਟ ਕੋਲੇ ਜਾਂਦੇ ਹਾਂ, ਮਿੱਲ ਕੋਲੇ, ਕਿਸੇ ਕੋਲੇ ਵੀ ਜਾਂ ਚੱਕੀਆਂ ਵਾਲਿਆਂ ਕੋਲੇ ਜਾਂਦੇ ਹਾਂ ਜੀ, ਉਹ 1200 ਜਾਂ 1400 ਜਾਂ 1300 ਰੇਟ ਇਸ ਤਰ੍ਹਾਂ ਕਰਕੇ ਸਾਡੇ ਤੋਂ ਮੰਗ ਕਰਦੇ ਆ ਜੀ। ਅਸੀਂ ਇੰਨੀ ਮਿਹਨਤ ਕਰਕੇ ਜੀ ਹੁਣ ਉਹਨਾਂ ਨੂੰ ਇਹ ਘਟੀਆ ਰੇਟ 'ਚ ਦੇ ਨਹੀਂ ਸਕਦੇ ਜੀ। ਇਸ ਕਾਰਨ ਬਹੁਤ ਜ਼ਿਆਦਾ ਸਾਨੂੰ ਘਾਟਾ ਲੱਗਿਆ ਜੀ ਇਹ ਚੀਜ਼ ਦਾ, ਤੇ ਸਾਨੂੰ ਸਰਕਾਰੀ ਰੇਟ ਵੀ ਨਹੀਂ ਮਿਲ ਰਿਹਾ ਜੀ।
ਤੇ ਸਰਕਾਰੀ ਰੇਟ ਕੀ ਸੀਗਾ ਜਦੋਂ ਇਹ ਆਪਣੇ ਇਸ ਵਾਰ ਕਣਕ?
1925 ਰੁਪਏ ਰੇਟ ਸੀਗਾ ਜੀ ਮੰਡੀ ਦਾ ਉਸ ਟਾਈਮ, ਤੇ ਇਹ ਕੈਪਟਨ ਸਰਕਾਰ ਦੀ ਅਣਗਹਿਲੀ ਕਾਰਨ ਅਸੀਂ ਰੱਖ ਬੈਠੇ, ਉਹਦੇ ਲਾਰੇ ਕਾਰਨ ਕੈਪਟਨ ਦੇ ਜੀ, ਸਾਨੂੰ ਇਹ ਘਾਟਾ ਪੈ ਗਿਆ ਜੀ ਇਹ ਚੀਜ਼ ਦਾ। ਅਸੀਂ ਸਰਕਾਰਾਂ ਤੋਂ ਮੰਗ ਚਾਹੁੰਦੇ ਹਾਂ ਵੀ ਜਿਸ ਤਰ੍ਹਾਂ ਅੱਗੇ ਕਦੇ ਵੀ ਅੱਜ ਤਾਈਂ ਰੇਟ ਘੱਟ ਨਹੀਂ ਹੋਇਆ ਜੀ, ਬਾਅਦ ਚੋਂ ਅੱਜ 6 ਮਹੀਨੇ ਹੋ ਚੁੱਕੇ ਆ ਕਣਕ ਪਈ ਨੂੰ ਘਰੇ ਜੀ, ਲਗਾਤਾਰ ਰੇਟ ਡਾਊਨ ਆ ਰਿਹਾ ਜੀ। ਮੋਦੀ ਜੀ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਕਹਿੰਦੇ ਆ ਵੀ ਆਉਣ ਵਾਲੇ ਸਮੇਂ 'ਚ ਮਾੜਾ ਹੋਊਗਾ, ਅਸੀਂ ਕਹਿੰਦੇ ਆ ਅੱਜ ਦੇਖੋ, ਅੱਜ ਹੀ ਹੋ ਰਿਹਾ ਵਾ। ਤੁਹਾਡੇ ਰਾਜ 'ਚ ਪਹਿਲੀ ਵਾਰ ਕਣਕ ਦਾ ਰੇਟ ਡਾਊਨ ਪਿਆ ਜੀ, ਅੱਜ ਤਾਈਂ ਨਹੀਂ ਅਸੀਂ ਦੇਖਿਆ ਸੀ ਡਾਊਨ ਹੋਇਆ ਰੇਟ ਜੀ।
ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ, ਜਿਹੜੀ ਕਣਕ ਜਿਵੇਂ ਇਹਨਾਂ ਨੇ ਦੱਸਿਆ ਵੀ ਇਹ ਰੇਟ ਡਾਊਨ ਹੁੰਦਾ ਜਾਂਦਾ, ਹੋਰ ਵੀ ਜ਼ਿਮੀਂਦਾਰ ਨੇ ਜੀ ਇਹਦੇ ਵਿੱਚ?
ਨਹੀਂ, ਕਾਫੀ ਜ਼ਿਮੀਂਦਾਰਾਂ ਦੇ ਰੱਖੀ ਹੋਈ ਹੈ ਜੀ ਕਣਕ, ਤੇ ਵੱਧ ਤੋਂ ਵੱਧ 15, 14, 1300 ਇੱਥੇ ਦੇ ਰਹੇ ਆ ਰੇਟ, ਤੇ ਮਤਲਬ ਵੱਧ ਨਹੀਂ ਦੇ ਰਿਹਾ ਕੋਈ ਵੀ ਜੀ। ਅੱਗੇ ਮਤਲਬ ਜੇ ਹਰੇਕ ਸਾਲ 100-200 ਰੁਪਈਆ ਵੱਧ ਹੁੰਦੀ ਸੀ ਸਰਕਾਰੀ ਰੇਟ ਤੋਂ, ਬਸ ਸਿਆਲ 'ਚ ਵੱਧ ਵੇਚਦੇ ਰਹੇ ਹਾਂ ਅਸੀਂ।
ਤੇ ਇਸ ਬਿੱਲ ਨਾਲ ਵੀ ਇਹਦੇ 'ਚ ਇਫੈਕਟ ਪਊਗਾ ਜੀ, ਜਿਹੜਾ ਬਿੱਲ ਆ ਰਿਹਾ ਇਹਦੇ ਕਰਕੇ ਵੀ ਜਿਹੜਾ?
ਉਹਦਾ ਬਿੱਲ ਨਾਲ ਤਾਂ ਆਹ ਬਿੱਲ ਦਾ ਇਫੈਕਟ ਆ ਜੀ।
ਹਾਂਜੀ।
ਸਾਰਾ ਬਿੱਲ ਦਾ ਇਫੈਕਟ ਆ, ਨਵੇਂ ਜਿਹੜਾ ਕਾਨੂੰਨ ਲਾਗੂ ਹੋਇਆ ਉਹਦਾ ਇਫੈਕਟ ਪੈ ਰਿਹਾ ਜੀ ਸਾਰਾ।
ਮਤਲਬ ਕਿਸਾਨ ਜਿਹੜੀਆਂ ਤੁਸੀਂ ਕਹਿੰਦੇ ਵੀ ਮੰਗਾਂ ਮੰਗ ਰਹੇ ਹੋ, ਬਿਲਕੁਲ ਸਹੀ ਨੇ, ਦਰੁਸਤ ਨੇ?
ਜੀ, ਬਿਲਕੁਲ ਸਹੀ ਹੈ ਜੀ।
ਇਹਦੇ ਤੇ ਪੂਰੇ ਸਟੈਂਡ ਹੋ ਤੁਸੀਂ?
ਪੂਰੇ ਸਟੈਂਡ ਆ ਜੀ ਅਸੀਂ। ਜੋ ਵੀ ਆ, ਅਸੀਂ 13 ਦਿਨ ਲਾ ਕੇ ਅੱਜ ਰਾਤ ਆਏ ਆ ਦਿੱਲੀਓਂ। 25 ਤਰੀਕ ਦੇ ਗਏ ਆ ਅਸੀਂ, ਰਾਤ ਮੁੜੇ ਆ। ਹੋਰ ਬੰਦੇ ਚਲੇ ਗਏ, ਅਸੀਂ ਆ ਗਏ ਆ। ਹਾਂਜੀ।
ਤੇ ਪਿੱਛੋਂ ਜਿਵੇਂ ਬਜ਼ੁਰਗਾਂ ਨੇ ਦੱਸਿਆ ਵੀ ਇਹਨਾਂ ਦੇ ਬੜਾ ਉੱਥੇ ਲਾਠੀ ਚਾਰਜ ਵਗੈਰਾ ਹੋਇਆ ਜਾਂ ਦੂਜਾ ਹੋਇਆ, ਤੁਸੀਂ ਫਿਰ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਜਿਹੜਾ ਇੱਥੇ ਫਿਰ ਪਿੱਛੇ ਤੁਹਾਡੇ ਸਾਂਭ ਸੰਭਾਲ ਕੌਣ ਕਰਦਾ, ਜਿਵੇਂ ਪਿੰਡ ਚੋਂ ਜਿਵੇਂ ਚਲੇ ਜਾਂਦੇ ਤੁਸੀਂ ਗਰੁੱਪ ਬਣਾ ਕੇ?
ਜਿਵੇਂ ਹੁਣ ਮੇਰੇ ਕੋਲੇ ਸਾਂਝੀ ਹੈਗਾ, ਬੇਟਾ ਹੈਗਾ, ਇਹਨਾਂ ਦੇ ਵੀ ਬੇਟਾ ਹੈਗਾ। ਅਸੀਂ ਮਤਲਬ ਇੱਕ ਜਣਾ ਪਿੰਡ ਰਹਿੰਦੇ ਹਾਂ, ਇੱਕ ਜਣਾ ਉੱਥੇ ਜਾਂਦੇ ਹਾਂ ਜੀ।
ਰਲ ਕੇ ਕੰਮ
ਰਲ ਮਿਲ ਕੇ ਕੰਮ ਚਲਾਉਂਦੇ ਹਾਂ ਜੀ। ਇਹਨਾਂ ਦੇ ਹੁਣ ਅਸੀਂ ਮਤਲਬ ਉੱਥੇ ਟਿੰਗਰੀ ਬਾਰਡਰ ਤੇ, ਸਿੰਘੂ ਤੇ, ਹਾਂਜੀ, ਅਸੀਂ ਇਕੱਠੇ ਸੀਗੇ। ਉਹ ਜਦੋਂ ਉਹਨਾਂ ਨੇ ਗੋਲੇ ਚਲਾਏ ਤੇ ਨਹੀਂ, ਸਿੰਘੂ ਬਾਰਡਰ।
ਹਾਂਜੀ।
ਜਦੋਂ ਗੋਲੇ ਚਲਾਏ, ਅਸੀਂ ਤਾਂ ਪਾਸੇ ਹਟ ਗਏ। ਪਤਾ ਨਹੀਂ ਲੱਗਿਆ ਜੇ ਬਜ਼ੁਰਗ ਕਰਕੇ ਦੇਖ ਲਓ ਜਾਂ ਇਹ ਉਧਰ ਮੂੰਹ ਨੂੰ ਭੱਜ ਲਿਆ। ਹੁਣ ਜਦੋਂ ਅੱਖਾਂ 'ਚ ਪੈਂਦੀ ਆ, ਉਹ ਪਤਾ ਨਹੀਂ ਕੀ ਹੁੰਦਾ ਕੈਮੀਕਲ ਗਲ 'ਚ ਤੇ ਅੱਖਾਂ 'ਚ, ਤੇ ਇਹ ਭੱਜ ਲਿਆ। ਇਹ ਤੇ ਇਹਨਾਂ ਦੇ ਡੰਡੇ ਮਾਰਤੇ, ਇਹ ਤੇ ਦੋ ਡੰਡੇ ਮਾਰੇ। ਇਹ ਸਾਨੂੰ 2 ਘੰਟੇ ਬਾਅਦ ਲੱਭਿਆ। ਫੋਨ ਕਿਸੇ ਤੋਂ ਕਿਨੇ ਫੋਨ ਕਰਾਇਆ, ਇਹਦੇ ਕੋਲੇ ਫੋਨ ਵੀ ਹੈ ਨਹੀਂ ਸੀ। ਕੱਲ ਕਾ ਕਾਪੀ ਤੇ ਅਸੀਂ ਨੰਬਰ ਲਿਖਤੇ ਸੀ ਇਹਨੂੰ। ਇਹ 2 ਕਿਲੋਮੀਟਰ ਪਿੱਛੇ ਤੇ ਆ ਕੇ ਬਹਿ ਗਿਆ ਹੁਣ।
ਸੱਟ ਵੱਜਣ ਦੇ ਕਾਰਨ ਇਹਨਾਂ ਨੇ ਕੋਈ ਇਫੈਕਟ ਵੀ ਪਿਆ ਜੀ?
ਹਾਂਜੀ, ਇਫੈਕਟ, ਬਹੁਤ ਇਫੈਕਟ ਪਿਆ। ਉਹਦੇ ਤਾਂ ਮਤਲਬ ਇਹ ਤਾਂ ਆਈ ਸੀ ਬਸ, ਇੱਥੋਂ ਆਈ ਫੜਿਆ ਹੋਇਆ ਸੀਗਾ। ਅਸੀਂ ਟੀਕੇ ਵੀ ਉੱਥੇ ਪ੍ਰਾਈਵੇਟ ਡਾਕਟਰਾਂ ਤੋਂ ਲਵਾਏ, ਪਹਿਲਾਂ ਤਾਂ ਹੈ ਨਹੀਂ ਸੀ ਆਪਣੇ ਮੈਡੀਕਲ ਟੀਮਾਂ, ਪ੍ਰਾਈਵੇਟ ਡਾਕਟਰ ਤੋਂ ਇਲਾਜ ਕਰਾਇਆ। ਹਾਂਜੀ।
ਹੁਣ ਇਹ ਫਿਰ ਇੱਥੇ ਇਲਾਜ ਕਰਾਉਣ ਸੰਬੰਧੀ ਹੀ ਆਏ ਨੇ?
ਹਾਂਜੀ, ਇਲਾਜ ਕਰਾਉਣ ਸੰਬੰਧੀ ਆਇਆ। ਇਹਦਾ ਜ਼ਿਆਦੇ, ਥੋੜਾ ਜ਼ਿਆਦੇ ਆ, ਧੌਣ ਬਹੁਤ ਦੁਖ ਰਹੀ ਹੈ ਜੀ, ਦਰਦ ਕਰ ਰਹੀ।
ਸੋ ਜਿਵੇਂ ਤੁਸੀਂ ਦੇਖਿਆ ਵੀ ਇੱਥੇ ਕਿਸਾਨ ਲਈ ਇਸ ਬਿੱਲ ਤੋਂ ਪਰੇਸ਼ਾਨ ਨਹੀਂ ਹੈਗੇ, ਜਿਹੜੀਆਂ ਉਹਨਾਂ ਦੇ ਘਰ ਦੇ ਵਿੱਚ ਫਸਲਾਂ ਕੈਪਟਨ ਸਰਕਾਰ ਦੇ ਕਹਿਣ ਤੇ ਵੀ 100 ਰੁਪਈਆ ਵੱਧ ਬੋਨਸ ਦਿੱਤਾ ਜਾਊ, ਜਿਹੜਾ ਇਸ ਕਰੋਨਾ ਕਾਲ ਦੇ ਵਿੱਚ ਉਹਨੂੰ ਸਟੋਰ ਕਰੂਗਾ, ਉਹਦੇ ਨਾਲ ਜਿਹੜੀ ਫਸਲ ਖਰਾਬ ਹੋਈ ਹੈ, ਇਹਦਾ ਮੁਆਵਜ਼ਾ ਕੌਣ ਦੇਵੇਗਾ? ਕਿਉਂਕਿ ਕਿਸਾਨ ਇੱਕ ਪਾਸੇ ਅੰਦੋਲਨ ਕਰਦਾ, ਇੱਕ ਪਾਸੇ ਆਪਣੀ ਫਸਲ ਬੀਜਦਾ, ਇੱਕ ਪਾਸੇ ਦੇਸ਼ ਦਾ ਢਿੱਡ ਭਰਦਾ। ਹੁਣ ਦੇਖਣਾ ਇਹ ਹੋਵੇਗਾ ਵੀ ਇਸ ਬਿੱਲ ਦੇ ਰੱਦ ਦੇ ਨਾਲ ਨਾਲ ਕਿਸਾਨਾਂ ਦੀਆਂ ਇਹ ਮੰਗਾਂ ਵੀ ਮੰਨੀਆਂ ਜਾਂਦੀਆਂ ਜਾਂ ਇਸ ਨੂੰ ਅਣਦੇਖਿਆ ਕੀਤਾ ਜਾਂਦਾ। ਸੋ ਕੈਮਰਾਮੈਨ ਦਿਲਪ੍ਰੀਤ ਸਿੰਘ ਦੇ ਨਾਲ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਲਈ ਜਗਰਾਉਂ, ਲੁਧਿਆਣਾ। ਕੀ ਰੀਜ਼ਨ ਕੀ ਹੈ ਜੀ ਜਿਹੜੀ ਇੰਨੀ ਇਹ ਖਰਾਬ ਹੋ ਚੁੱਕੀ ਆ?
ਇਹ ਰੀਜਨ ਇਹੀ ਹੈ ਜੀ, ਕੈਪਟਨ ਨੇ ਸਾਨੂੰ ਲਾਰਾ ਲਾਤਾ ਸੀ ਵੀ ਮਹੀਨਾ ਰੁਕ ਜਾਓ ਤੇ ਤੁਹਾਨੂੰ ਬੋਨਸ ਵੀ ਦੇਊਂਗਾ ਤੇ ਸਹੀ ਰੇਟ ਤੇ ਖਰੀਦੂੰਗਾ। ਉਦੋਂ ਬਾਅਦ ਇਹਦਾ ਰੇਟ ਖਤਮ ਕਰਤਾ ਉਹਨਾਂ ਨੇ ਕਿ ਸਰਕਾਰੀ ਰੇਟ ਸੀਗਾ 1925, 1925 ਦੇ ਬਜਾਏ ਤੇ ਹੁਣ 12, 13, 1400 ਨੂੰ ਇਹ ਕਣਕ ਵਿਕਦੀ ਆ। ਸਾਡਾ ਹੁਣ ਵੇਚਣ ਨੂੰ ਜੀ ਨਹੀਂ ਕਰਦਾ।
ਫਿਰ 300 ਕੁਇੰਟਲ ਦੇ ਤਕਰੀਬ ਆਈ ਸਾਡੀ ਇਹ ਕਣਕ। ਅਸੀਂ ਕੋਈ ਨਹੀਂ ਇਹਦੇ ਵਿੱਚੋਂ ਫਸਲ ਵੇਚੀ ਨਹੀਂ ਹੈਗੀ ਜੀ। ਉਸ ਤੋਂ ਬਾਅਦ ਇਹ ਖਰਾਬ ਹੋ ਗਈ ਜੀ ਮੀਂਹਾਂ ਦੇ ਕਾਰਨ। ਅਸੀਂ ਇਹਨੂੰ ਹੁਣ ਪੱਖਾ ਵੀ ਲਾ ਚੁੱਕੇ ਹਾਂ ਤੇ ਲਗਾਤਾਰ ਇਹਦੇ 'ਚ ਦਵਾਈ ਪਾਈ ਜਾ ਰਹੇ ਹਾਂ ਜੀ। ਹੁਣ ਜੇ ਅਸੀਂ ਪ੍ਰਾਈਵੇਟ ਕੋਲੇ ਜਾਂਦੇ ਹਾਂ, ਮਿੱਲ ਕੋਲੇ, ਕਿਸੇ ਕੋਲੇ ਵੀ ਜਾਂ ਚੱਕੀਆਂ ਵਾਲਿਆਂ ਕੋਲੇ ਜਾਂਦੇ ਹਾਂ ਜੀ, ਉਹ 1200 ਜਾਂ 1400 ਜਾਂ 1300 ਰੇਟ ਇਸ ਤਰ੍ਹਾਂ ਕਰਕੇ ਸਾਡੇ ਤੋਂ ਮੰਗ ਕਰਦੇ ਆ ਜੀ। ਅਸੀਂ ਇੰਨੀ ਮਿਹਨਤ ਕਰਕੇ ਜੀ ਹੁਣ ਉਹਨਾਂ ਨੂੰ ਇਹ ਘਟੀਆ ਰੇਟ 'ਚ ਦੇ ਨਹੀਂ ਸਕਦੇ ਜੀ।
ਤੇ ਸਰਕਾਰੀ ਰੇਟ ਕੀ ਸੀਗਾ ਜਦੋਂ ਇਹ ਆਪਣੇ ਇਸ ਵਾਰ ਕਣਕ?
1925 ਰੁਪਏ ਰੇਟ ਸੀਗਾ ਜੀ ਮੰਡੀ ਦਾ ਉਸ ਟਾਈਮ, ਤੇ ਇਹ ਕੈਪਟਨ ਸਰਕਾਰ ਦੀ ਅਣਗਹਿਲੀ ਕਾਰਨ ਅਸੀਂ ਰੱਖ ਬੈਠੇ, ਉਹਦੇ ਲਾਰੇ ਕਾਰਨ ਕੈਪਟਨ ਦੇ ਜੀ, ਸਾਨੂੰ ਇਹ ਘਾਟਾ ਪੈ ਗਿਆ ਜੀ ਇਹ ਚੀਜ਼ ਦਾ। ਅਸੀਂ ਸਰਕਾਰਾਂ ਤੋਂ ਮੰਗ ਚਾਹੁੰਦੇ ਹਾਂ ਵੀ ਜਿਸ ਤਰ੍ਹਾਂ ਅੱਗੇ ਕਦੇ ਵੀ ਅੱਜ ਤਾਈਂ ਰੇਟ ਘੱਟ ਨਹੀਂ ਹੋਇਆ ਜੀ, ਬਾਅਦ ਚੋਂ ਅੱਜ 6 ਮਹੀਨੇ ਹੋ ਚੁੱਕੇ ਆ ਕਣਕ ਪਈ ਨੂੰ ਘਰੇ ਜੀ, ਲਗਾਤਾਰ ਰੇਟ ਡਾਊਨ ਆ ਰਿਹਾ ਜੀ। ਮੋਦੀ ਜੀ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਕਹਿੰਦੇ ਆ ਵੀ ਆਉਣ ਵਾਲੇ ਸਮੇਂ 'ਚ ਮਾੜਾ ਹੋਊਗਾ, ਅਸੀਂ ਕਹਿੰਦੇ ਆ ਅੱਜ ਦੇਖੋ, ਅੱਜ ਹੀ ਹੋ ਰਿਹਾ ਵਾ। ਤੁਹਾਡੇ ਰਾਜ 'ਚ ਪਹਿਲੀ ਵਾਰ ਕਣਕ ਦਾ ਰੇਟ ਡਾਊਨ ਪਿਆ ਜੀ, ਅੱਜ ਤਾਈਂ ਨਹੀਂ ਅਸੀਂ ਦੇਖਿਆ ਸੀ ਰੋਡ।
ਤੁਹਾਨੂੰ ਸਭ ਤੋਂ ਪਹਿਲਾਂ ਰੋਕ ਕਿੱਥੇ ਲਾਈ ਗਈ? ਪੰਜਾਬ ਚ ਲਾਈ ਗਈ ਕਿ ਪੰਜਾਬ ਤੋਂ ਬਾਹਰ?
ਸ਼ੰਭੂ ਬਾਰਡਰ ਜੀ।
ਸ਼ੰਭੂ ਬੈਰੀਅਰ ਤੇ। ਤੇ ਤੁਸੀਂ ਜਦੋਂ ਪਹਿਲਿਆਂ ਦੇ ਵਿੱਚ ਕਤਾਰ ਦੇ ਵਿੱਚ ਸੀਗੇ, ਤੁਸੀਂ ਮੂਹਰਲਿਆਂ ਦੇ ਵਿੱਚ?
ਹਾਂਜੀ, ਮਗਰਲੀ ਸਾਈਡ ਸੀ ਥੋੜਾ ਜਿਹਾ। ਜਦ ਨੂੰ ਉਹ ਮੁੰਡੇ ਨੇ ਉੱਤੋਂ ਕੀ ਕੀਤਾ, ਜਿਹੜੀ ਪਾਣੀ ਵਾਲੀ ਉੱਤੋਂ ਉਹਨੇ ਬਲੌਕ ਕਰਤੀ, ਬੰਦ ਕਰਤੀ।
ਠੀਕ ਹੈ ਜੀ।
ਸਾਨੂੰ ਕਿ ਲੰਘਣ ਦਾ ਮੌਕਾ ਮਿਲ ਗਿਆ।
ਠੀਕ ਆ ਜੀ।
ਉਹ ਜਿਹੜਾ ਗੰਦਾ ਪਾਣੀ ਆ।